ਕਹਾਣੀ ਜਿੰਦ ਮਰਜਾਣੀ ਭਾਗ 36। ਇਸ ਵਾਰ ਵੀ ਮੇਲਾ ਆਇਆ, ਜਿੰਦ ਵੀ ਮਹੰਤਾਂ ਦੇ ਨਾਲ ਗਈ। ਜਿੰਦ ਨੂੰ ਹੁੰਦਾ ਸੀ ਵੀ ਮੈਂ ਮੇਲੇ ਵਿੱਚ ਸਾਰੇ ਜਾ ਕੇ ਬਾਜ਼ਾਰ ਘੁੰਮਾਂ, ਕੋਈ ਮੈਨੂੰ ਟੋਕੇ ਰੋਕੇ ਨਾ। ਪਹਿਲਾਂ ਤਾਂ ਉਹ ਨਿੱਕੀ ਹੁੰਦੀ ਸੀ, ਇਸ ਲਈ ਕੋਈ ਨਾ ਕੋਈ ਮਹੰਤ ਉਸਦੇ ਨਾਲ ਰਹਿੰਦਾ। ਪਰ ਇਸ ਵਾਰ ਪ੍ਰੀਤੀ ਮਹੰਤ ਨੇ ਉਹਨੂੰ ਬਾਜ਼ਾਰ ਵਿੱਚ ਗੇੜੇ ਕੱਢਣ ਲਈ ਖੁੱਲ੍ਹ ਦੇ ਦਿੱਤੀ, ਪਰ ਨਾਲ ਦੀ ਨਾਲ ਇਹ ਵੀ ਆਖਿਆ ਕਿ ਬਾਹਲਾ ਦੂਰ ਨਾ ਜਾਈਂ ਅਤੇ ਦੁਪਹਿਰ ਤੱਕ ਇੱਥੇ ਆ ਜਾਈਂ ਮੁੜ ਕੇ। ਉਸਨੇ ਪ੍ਰੀਤੀ ਮਹੰਤ ਤੋਂ ਖੇਡਾਂ ਖਰੀਦਣ ਲਈ ਪੈਸੇ ਵੀ ਲੈ ਲਏ। ਕਿੰਨਾ ਹੀ ਚਿਰ ਘੁੰਮਦੀ ਰਹੀ ਉਹ ਬਾਜ਼ਾਰ ਦੇ ਵਿੱਚ, ਦੁਕਾਨਾਂ ਦੇਖਦੀ ਰਹੀ, ਝੂਲਿਆਂ ਤੇ ਝੂਲਦੀ, ਕਦੇ ਚੰਡੋਲ ਤੇ ਚੜ੍ਹ ਜਾਂਦੀ। ਭੱਜ ਦੌੜ ਕੇ ਥੱਕ ਗਈ ਤਾਂ ਇੱਕ ਜਗ੍ਹਾ ਸਬੀਲ ਤੋਂ ਪਾਣੀ ਪੀਣ ਲੱਗੀ। ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ ਤਾਂ ਜਿੰਦ ਨੂੰ ਲੱਗਿਆ ਕੋਈ ਜਵਾਕ ਖੇਡ ਲਈ ਜਿੱਦ ਕਰਦਾ ਰੋਂਦਾ ਹੋਣਾ। ਉਹਨੇ ਆਸੇ-ਪਾਸੇ ਦੇਖਿਆ ਤਾਂ ਇੱਕ 3 ਕੁ ਸਾਲ ਦਾ ਜਵਾਕ ਇਕੱਲਾ ਹੀ ਖੜ੍ਹਾ ਰੋਈ ਜਾਵੇ। ਸ਼ਾਇਦ ਉਹ ਗੁਆਚ ਗਿਆ ਸੀ। ਜਿੰਦ ਨੇ ਜਾ ਕੇ ਉਸਨੂੰ ਚੁੱਕ ਲਿਆ। "ਹਾਏ ਮੇਰਾ ਨੋਹਣਾ ਕਾਕਾ, ਕੀ ਹੋ ਗਿਆ? ਗੁਆਚ ਗਿਆ? ਮੰਮੀ ਕਿੱਥੇ ਐ ਤੇਰੀ?" ਇਹ ਕਹਿੰਦੀ ਹੋਈ ਜਿੰਦ ਉਹਨੂੰ ਬੁਲਾਉਣ ਲੱਗ ਪਈ। ਜਿੰਦ ਦੇ ਚੁੱਕਣ ਸਾਰ ਹੀ ਜਵਾਕ ਨਾਲ ਦੀ ਨਾਲ ਚੁੱਪ ਕਰ ਗਿਆ। ਜਿੰਦ ਉਹਨੂੰ ਇੱਕ ਰੇਹੜੀ ਤੇ ਲੈ ਗਈ। ਜਿਹੜੇ ਉਹਦੇ ਆਪਦੇ ਕੋਲੇ ਪੈਸੇ ਬਚੇ ਸਨ, ਉਹਨਾਂ ਦੇ ਜਵਾਕ ਨੂੰ ਬੁਲਬੁਲੇ ਲੈ ਦਿੱਤੇ। ਇੰਨੇ ਨਾਲ ਉਹ ਖੇਡਣ ਲੱਗ ਪਿਆ। ਜਿੰਦ ਉਹਨੂੰ ਲੈ ਕੇ ਉੱਥੇ ਹੀ ਇੱਕ ਪਾਸੇ ਬੈਠ ਗਈ। ਇੱਕ ਆਵਾਜ਼ ਆਈ, "ਵੀਰੂ, ਵੀਰੂ।" ਬੱਚਾ ਉੱਧਰ ਨੂੰ ਦੇਖ ਕੇ ਬੋਲਣ ਲੱਗਿਆ। ਜਿੰਦ ਨੇ ਜਦੋਂ ਦੇਖਿਆ ਤਾਂ ਉਹ ਉਸ ਬੱਚੇ ਦੀ ਮਾਂ ਸੀ, ਪਰ ਉਹ ਸਿਰਫ਼ ਬੱਚੇ ਦੀ ਹੀ ਨਹੀਂ, ਕੁਝ ਜਿੰਦ ਦੀ ਵੀ ਆਪਣੀ ਮਾਂ ਛਿੰਦੀ ਹੋਈ ਸੀ। ਬੱਚਾ ਆਪ ਹੀ ਛਿੰਦੀ ਨੂੰ ਜਾ ਕੇ ਚਿੰਬੜ ਗਿਆ। ਉਹਨੇ ਚੁੱਕ ਕੇ ਗਲ ਨਾਲ ਲਾ ਲਿਆ। "ਕਿੱਥੇ ਸੀ ਤੂੰ ਵੀਰੂ? ਮੇਰੀ ਤਾਂ ਜਾਨ ਹੀ ਨਿਕਲ ਗਈ ਸੀ।" ਉਹਦੇ ਕੰਨਾਂ 'ਚ ਇੱਕ ਆਵਾਜ਼ ਆਈ, "ਬੀਬੀ।" ਪਤਾ ਨਹੀਂ ਕਿਵੇਂ, ਪਰ ਐਨੇ ਸਾਲਾਂ ਬਾਅਦ ਵੀ ਰਹਿਮਤ ਨੇ ਉਸਨੂੰ ਪਛਾਣ ਲਿਆ। ਛਿੰਦੀ ਨੇ ਉਹਦੇ ਵੱਲ ਗੌਰ ਨਾਲ ਦੇਖਿਆ, ਬੱਸ ਦੇਖਦੀ ਹੀ ਰਹਿ ਗਈ। "ਰਹਿਮਤ? ਤੂੰ ਰਹਿਮਤ ਏਂ? ਮੇਰੀ ਰਹਿਮਤ?" ਕਹਿੰਦੀ ਛਿੰਦੀ ਦੀ ਭੁੱਬ ਨਿਕਲ ਗਈ। ਬੀਬੀ ਬੀਬੀ ਕਰਦੀ ਰਹਿਮਤ ਉਹਨੂੰ ਜਾ ਚਿੰਬੜੀ। ਧਾਹਾਂ ਮਾਰਦੀ ਛਿੰਦੀ ਨੇ ਰਹਿਮਤ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਦੋਵੇਂ ਫੁੱਟ-ਫੁੱਟ ਕੇ ਰੋਣ ਲੱਗ ਪਈਆਂ। ਉਹਨਾਂ ਨੂੰ ਰੋਂਦੇ ਦੇਖ ਕੇ ਅਸਮਾਨ ਵੀ ਰੋ ਪਿਆ। ਕਣੀਆਂ ਪੈਣ ਲੱਗ ਪਈਆਂ। ਪੂਰੀ ਜ਼ੋਰ ਦੀ ਮੀਂਹ ਆ ਗਿਆ।
ਛਿੰਦੀ ਕਦੇ ਰਹਿਮਤ ਦਾ ਮੂੰਹ ਚੁੰਮੇ, ਕਦੇ ਹੱਥ ਚੁੰਮੇ, ਕਦੇ ਫੇਰ ਘੁੱਟ ਕੇ ਗਲ ਨਾਲ ਲਾ ਲਵੇ। ਹਾਏ, ਹਾਏ ਮੇਰੀ ਰਹਿਮਤ, ਤੂੰ ਕਿਵੇਂ ਐ ਧੀਏ? ਤੈਨੂੰ ਯਾਦ ਨਹੀਂ ਆਈ ਮੇਰੀ? ਕਿੰਨੀ ਵੱਡੀ ਹੋ ਗਈ ਤੂੰ। ਰਹਿਮਤ ਤੋਂ ਬਣੀ ਜਿੰਦ ਮਾਂ ਵੱਲ ਵੇਖਦੀ ਰਹੀ। ਉਹੀ ਮਾਂ ਸੀ ਜਿਹਦੀ ਬੁੱਕਲ ਵਿੱਚ ਬੈਠ ਕੇ ਕਦੇ ਜਿੰਦ ਚਾਹ ਪੀਂਦੀ ਸੀ। ਧੀਏ, ਤੈਨੂੰ ਮੇਰੀ ਕਦੇ ਯਾਦ ਨਹੀਂ ਆਈ? ਤੂੰ ਕਦੇ ਆਖਿਆ ਨਹੀਂ, ਮੈਂ ਮਾਂ ਕੋਲ ਜਾਣਾ ਹੈ? ਨੀ ਧੀਏ, ਕਦੇ ਤਾਂ ਬੌੜਦੀ ਮੇਰੇ ਕੋਲ, ਕਹਿੰਦੀ ਛਿੰਦੀ ਨੂੰ ਰਹਿਮਤ ਨੂੰ ਹਿੱਕ ਨਾਲ ਲਾਈ ਖੜ੍ਹੀ ਸੀ। ਬੀਬੀ, ਤੂੰ ਕਿਹੜਾ ਮੇਰੇ ਕੋਲ ਆਈ ਐਂ ਕਦੇ? ਨਿਰਮੋਹੀ ਹੋ ਗਈ ਤੂੰ। ਆਪਦੀ ਕਬੀਲਦਾਰੀ ਸਾਂਭ ਕੇ ਬੈਠੀ ਐਂ, ਮੇਰੇ ਤੱਕ ਪਹੁੰਚੀ ਨਹੀਂ ਕਦੇ। ਹੁਣ ਰਹਿਮਤ ਦੀ ਆਵਾਜ਼ ਵਿੱਚ ਉਲਾਂਭਾ ਵੀ ਸੀ ਤੇ ਗੁੱਸਾ ਵੀ ਸੀ। ਮੈਂ ਮਜਬੂਰ ਸੀ ਧੀਏ, ਮੈਨੂੰ ਮਾਫ਼ ਕਰ ਦੇ, ਕਹਿੰਦੇ ਛਿੰਦੀ ਨੇ ਰਹਿਮਤ ਨੂੰ ਮਨਾਂ ਮੂੰਹੀਂ ਪਿਆਰ ਦਿੱਤਾ। ਰਹਿਮਤ ਨੂੰ ਜਦੋਂ ਪਤਾ ਲੱਗਿਆ ਵੀ ਇਹ ਨਿਆਣਾ ਉਹਦਾ ਭਰਾ ਹੈ ਤਾਂ ਉਹਨੇ ਘੁੱਟ ਕੇ ਉਸਨੂੰ ਗਲਵੱਕੜੀ 'ਚ ਲੈ ਲਿਆ। ਮਸਾਂ ਮਿਲੀਆਂ ਸਨ ਮਾਵਾਂ ਧੀਆਂ ਇੱਕ ਦੂਜੇ ਨੂੰ, ਛੱਡਣ ਨੂੰ ਤਿਆਰ ਨਹੀਂ ਸਨ। ਛਿੰਦੀ ਨੇ ਬਹੁਤ ਗੱਲਾਂ ਕੀਤੀਆਂ ਰਹਿਮਤ ਨਾਲ। ਉਹਨੇ ਪੁੱਛਿਆ ਵੀ ਤੂੰ ਠੀਕ ਰਹਿੰਦੀ ਐ? ਮੇਰੇ ਬਿਨਾਂ ਤੈਨੂੰ ਨੀਂਦ ਆ ਜਾਂਦੀ ਐ? ਤੇ ਤੈਨੂੰ ਰੋਟੀ ਕੌਣ ਖਵਾਉਂਦਾ ਹੈ? ਕਿਤੇ ਭੁੱਖੀ ਤਾਂ ਨਹੀਂ ਸੌਂ ਜਾਂਦੀ? ਕਹਿੰਦੀ ਛਿੰਦੀ ਫੇਰ ਰੋਣ ਲੱਗ ਪੈਂਦੀ ਹੈ ਦੁਬਾਰੇ। ਫੇਰ ਰਹਿਮਤ ਬੋਲੀ, ਨਹੀਂ ਬੀਬੀ, ਮੇਰਾ ਬਹੁਤ ਖਿਆਲ ਰੱਖਦੇ ਨੇ ਸਾਰੇ, ਬਾਹਲਾ ਮੋਹ ਕਰਦੀਆਂ ਬੀਬੀਆਂ ਮੇਰਾ। ਰਜਨੀ ਬੀਬੀ ਮੈਨੂੰ ਆਪ ਆਪਦੇ ਹੱਥਾਂ ਨਾਲ ਰੋਟੀ ਖਵਾਉਂਦੀ ਹੁੰਦੀ ਹੈ। ਰਹਿਮਤ ਨੇ ਮਹੰਤਾਂ ਬਾਰੇ ਸਾਰਾ ਕੁਝ ਦੱਸਿਆ। ਰਜਨੀ ਬਾਰੇ, ਪ੍ਰੀਤੀ ਬਾਰੇ ਤੇ ਕਮਲਾ ਬਾਰੇ ਸਾਰਾ ਕੁਝ ਦੱਸਿਆ। ਉਸ ਤੋਂ ਬਾਅਦ ਛਿੰਦੀ ਨੂੰ ਇਹ ਸੁਣ ਕੇ ਸੁੱਖ ਦਾ ਸਾਹ ਆਇਆ ਕਿ ਚਲੋ ਮੇਰੀ ਧੀ ਰੁਲਦੀ ਤਾਂ ਨਹੀਂ। ਉਹਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ। ਪੁੱਛਿਆ ਵੀ ਤੈਨੂੰ ਮੇਰੀ ਯਾਦ ਨਹੀਂ ਆਉਂਦੀ? ਤਾਂ ਰਹਿਮਤ ਕਹਿੰਦੀ, ਬੀਬੀ, ਯਾਦ ਤਾਂ ਆਉਂਦੀ ਹੈ ਮੈਨੂੰ ਤੇਰੀ, ਬਹੁਤ ਯਾਦ ਆਉਂਦੀ ਹੈ, ਮੈਨੂੰ ਆਪਣੇ ਨਾਲ ਲੈ ਜਾ। ਰਹਿਮਤ ਨੇ ਅੱਖਾਂ ਭਰਦਿਆਂ ਆਪਣੀ ਮਾਂ ਨੂੰ ਕਿਹਾ, ਕਿਵੇਂ ਲੈ ਜਾਂ ਧੀਏ ਤੈਨੂੰ ਨਾਲ ਮੈਂ? ਜੇ ਮੈਂ ਚਾਹਾਂ ਵੀ ਤਾਂ ਵੀ ਤੈਨੂੰ ਨਾਲ ਨਹੀਂ ਲਿਜਾ ਸਕਦੀ। ਉਹਨਾਂ ਘਰਾਂ 'ਚ ਤੇਰੇ ਲਈ ਕੋਈ ਜਗ੍ਹਾ ਨਹੀਂ ਮੇਰੀ ਬੱਚੀ। ਇੱਥੇ ਘੱਟੋ ਘੱਟ ਤੈਨੂੰ ਪਿਆਰ ਤਾਂ ਕਰਦੇ ਨੇ ਸਾਰੇ, ਪਰ ਉੱਥੇ ਮੇਰੇ ਬਿਨਾਂ ਤੇਰਾ ਹੋਰ ਕੋਈ ਨਹੀਂ ਧੀਏ।
ਕੋਈ ਤੈਨੂੰ ਦੇਖ ਕੇ ਰਾਜੀ ਵੀ ਨਹੀਂ ਸੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਦਾ ਰਹਿੰਦਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।